ਲਓ ਜੀ, ਆਪਾਂ ਸ਼ਲਗਮ ਧੋ ਲਏ ਆ ਚੰਗੀ ਤਰ੍ਹਾਂ ਨਾਲ, ਛਿੱਲ ਲਿਆ, ਕੱਟ ਲਿਆ, ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਬੋਇਲ ਹੋਣੇ ਰੱਖ ਦਿੱਤੇ ਆ। ਤੇ ਹੁਣ ਆਪਾਂ ਇਹਦੇ ਵਿੱਚ ਜੋ ਵੀ ਲੂਣ ਮਿਰਚ ਪਾਣਾ ਉਹ ਪਾਵਾਂਗੇ। ਇਹਦੇ ਵਿੱਚ ਆਪਾਂ ਨਮਕ ਤੇ ਹਲਦੀ ਪਾਵਾਂਗੇ ਬਸ। ਡੇਢ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾਵਾਂਗੇ। ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਜਿੰਨੇ ਕੁ ਆਪਣੇ ਹੈਗੇ ਨੇ ਸ਼ਲਗਮ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ। ਇਹ ਹਲਦੀ ਪਾ ਦਿੱਤੀ ਆ, ਬਸ ਨਮਕ ਤੇ ਹਲਦੀ ਪਾਵਾਂਗੇ। ਹੁਣ ਇਹਨੂੰ ਬੋਇਲ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਮਿਲਦੇ ਹਾਂ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਦਿੱਤਾ। ਟੇਸਟ ਲਈ ਆਪਾਂ ਥੋੜੀ ਜਿਹੀ ਇਹਦੇ ਵਿੱਚ ਨਾ ਬੰਦ ਗੋਭੀ ਕੱਟ ਕੇ ਪਾਵਾਂਗੇ। ਜਰਾ ਜਿੰਨੀ ਆਪਸ਼ਨਲ ਆ, ਆਪਣੀ ਮਰਜ਼ੀ ਹੈ, ਨਹੀਂ ਦਿਲ ਕਰਦਾ ਤੁਸੀਂ ਨਾ ਵੀ ਪਾਓ, ਪਰ ਮੈਨੂੰ ਵਧੀਆ ਲੱਗਦੀ ਹੈ, ਵਧੀਆ ਮੈਨੂੰ ਲੱਗਦਾ ਟੇਸਟ ਪਾ ਕੇ। ਤਾਂ ਜ਼ਿਆਦਾ ਨਹੀਂ ਪਾਵਾਂਗੇ, ਬਸ ਥੋੜੀ ਜਿਹੀ, ਥੋੜੀ ਜਿਹੀ ਮੈਨੂੰ ਜਦੋਂ ਤੜਕਾ ਲਗਾਉਣਾ ਤੇ ਉਦੋਂ ਪਾਵਾਂਗੇ। ਬਸ ਇਹਨੂੰ ਹੁਣ ਆਪਾਂ ਦਸ ਮਿੰਟ ਦੇ ਵਿੱਚ ਬਿਲਕੁਲ ਬੋਇਲ ਹੋ ਜਾਣਗੇ। ਬੰਦ ਗੋਭੀ ਨਾਲ ਇਹਦਾ ਥੋੜਾ ਕਲਰ ਵੀ ਚੇਂਜ ਹੋਊਗਾ ਤੇ ਟੇਸਟ ਵਿੱਚ ਵੀ ਇਹਦਾ ਥੋੜਾ ਹੋਏਗਾ, ਵਧੀਆ ਟੇਸਟ ਆਏਗਾ। ਲਓ ਜੀ, ਸ਼ਲਗਮ ਆਪਣੇ ਬੋਇਲ ਹੋ ਚੁੱਕੇ ਨੇ। ਬਸ ਇੱਕ ਤੋਂ ਦੋ ਮਿੰਟ ਮੈਂ ਇਹਨੂੰ ਹੋਰ ਸੇਕ ਲਵਾਉਂਗੀ। ਆਲਮੋਸਟ ਇਹ ਬੋਇਲ ਹੋ ਚੁੱਕੇ ਆ। ਬਸ ਉਸ ਤੋਂ ਬਾਅਦ ਫਿਰ ਇਹਨੂੰ ਚਾਹੇ ਆਪਾਂ ਘੋਟਣੀ ਨਾਲ ਘੋਟ ਸਕਦੇ ਹਾਂ, ਅਗਰ ਹੈਂਡੀ ਯੂਜ਼ ਕਰਦੇ ਹਾਂ ਤਾਂ ਆਪਾਂ ਹੈਂਡੀ ਨਾਲ ਵੀ ਇਹਨੂੰ ਸਾਰੇ ਸ਼ਲਗਮਾਂ ਨੂੰ ਜੋ ਪੀਸ ਕੱਟੇ ਉਹਨੂੰ ਮੈਸ਼ ਕਰ ਲੈਣਾ। ਤੇ ਓਨੇ ਟਾਈਮ 'ਚ ਆਪਾਂ ਇੱਧਰ ਤੜਕਾ ਵੀ ਕੱਟ ਕੇ ਤਿਆਰ ਕਰ ਲਿਆ। ਲਓ ਜੀ, ਸਾਗ ਨੂੰ ਆਪਾਂ ਘੋਟ ਲਿਆ, ਦੇਖੋ ਇਦਾਂ ਦਾ ਬਣ ਗਿਆ। ਤੇ ਆਪਾਂ ਇਹਦੇ ਵਿੱਚ ਇੱਕ ਤੋਂ ਡੇਢ ਚਮਚਾ ਬੇਸਣ ਦਾ ਐਡ ਕਰਾਂਗੇ, ਜਿੱਦਾਂ ਪਾਲਣ ਪਾਉਂਦੇ ਆ ਸਾਗ ਵਿੱਚ, ਇਦਾਂ ਹੀ ਬਸ ਇੱਕ ਤੋਂ ਡੇਢ ਚਮਚਾ ਆਪਾਂ ਸ਼ਲਗਮਾਂ ਦੇ ਅਕੋਰਡਿੰਗ ਕਿੰਨੇ ਕੁ ਆਪਣੇ ਕੋਲ ਸ਼ਲਗਮ ਆ, ਤੇ ਬਸ ਬੇਸਣ ਐਡ ਕਰ ਦਾਂਗੇ। ਇਦਾਂ ਹੀ ਬਸ ਬੇਸਣ ਨੂੰ ਫਿਰ ਘੋਟ ਦੇਣਾ। ਲਓ ਜੀ, ਆਪਾਂ ਹੈਂਡੀ ਨਾਲ ਘੋਟਿਆ ਤੇ ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਬਸ ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਲਓ ਜੀ, ਆਪਣਾ ਬਣ ਕੇ ਤਿਆਰ ਹੋ ਗਿਆ ਸਾਗ ਦੇ ਆਪਾਂ ਇਹਦੇ ਵਿੱਚ ਹੀ, ਆਪਾਂ ਤੜਕੇ ਵਿੱਚ ਨਹੀਂ ਧਨੀਆ ਪਾਣਾ, ਇਹਦੇ ਵਿੱਚ ਹੀ ਬਸ ਕੱਟ ਕੇ ਪਾ ਦਿੱਤਾ। ਤੇ ਬੇਸਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਬਸ ਦੋ ਕੁ ਮਿੰਟ ਹੀ ਹੋਰ ਸੇਕ ਲਵਾਇਆ, ਕਿਉਂਕਿ ਬੇਸਣ ਆਪਾਂ ਸਿਰਫ ਇੱਕ ਤੋਂ ਡੇਢ ਚਮਚੀ ਪਾਇਆ ਸੀ, ਜ਼ਿਆਦਾ ਨਹੀਂ ਸੀ। ਜਿੱਦਾਂ ਸਾਗ ਵਿੱਚ ਆਪਾਂ ਜ਼ਿਆਦਾ ਪਾਉਂਦੇ ਆ, ਇਹ ਬਹੁਤ ਥੋੜਾ ਸੀਗਾ। ਤੇ ਹੁਣ ਆਪਾਂ ਇੱਧਰ ਕਰ ਰਹੇ ਹਾਂ ਤੜਕੇ ਦੀ ਤਿਆਰੀ ਤੇ ਤੜਕਾ ਲਗਾ ਰਹੇ ਹਾਂ। ਤੜਕੇ ਵਿੱਚ ਆਪਾਂ ਥੋੜਾ ਜਿਹਾ ਅਜਵਾਇਣ ਪਾਵਾਂਗੇ, ਜੀਰਾ, ਉਸ ਤੋਂ ਬਾਅਦ ਆਪਾਂ ਅਦਰਕ ਲਸਣ ਸਾਰਾ ਕੁਝ ਇਕੱਠਾ ਪਾ ਦਾਂਗੇ। ਲਓ ਜੀ, ਲਸਣ ਤੇ ਅਦਰਕ ਆਪਾਂ ਪਾ ਦਿੱਤਾ। ਇਹਨੂੰ ਥੋੜਾ ਜਿਹਾ ਇੱਕ ਦੋ ਮਿੰਟ ਭੁੰਨਾਂਗੇ, ਫਿਰ ਉਸ ਦੇ ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ।
ਥੋੜਾ ਜਿਹਾ ਕਲਰ ਇਹਦਾ ਚੇਂਜ ਕਰਾਂਗੇ, ਨਾਲ ਹੀ ਫਿਰ ਆਪਾਂ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਭੁੰਨ ਕੇ ਉਸ ਤੋਂ ਬਾਅਦ ਫਿਰ ਆਪਾਂ ਟਮਾਟਰ ਪਾਵਾਂਗੇ। ਥੋੜਾ ਆਪਣਾ ਕਲਰ ਚੇਂਜ ਹੋਣ ਲੱਗਿਆ, ਨਾਲ ਇਹਦੇ ਵਿੱਚ ਜੋ ਮੈਂ ਬੰਦ ਗੋਭੀ ਕੱਟੀ ਸੀਗੀ ਥੋੜੀ ਉਹ ਐਡ ਕਰਾਂਗੇ। ਬਸ ਇੱਕ ਮਿੰਟ ਇਹਨੂੰ ਸੇਕ ਲਵਾ ਕੇ ਤੇ ਨਾਲ ਹੀ ਫਿਰ ਆਪਾਂ ਪਿਆਜ਼ ਐਡ ਕਰ ਦਾਂਗੇ। ਇਹ ਆਪਣਾ ਤੜਕਾ ਭੁੱਜ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਜਲਦੀ ਨਾਲ ਹੁਣ ਆਪਾਂ ਬਸ ਪਿਆਜ਼ ਭੁੰਨ ਲਾਂਗੇ। ਥੋੜਾ ਪਿਆਜ਼ ਨੂੰ ਸੇਕ ਲੱਗ ਜਾਏਗਾ, ਨਾਲ ਹੀ ਫਿਰ ਆਪਾਂ ਇਹਦੇ ਟਮਾਟਰ ਐਡ ਕਰ ਦਾਂਗੇ। ਪਿਆਜ਼ ਆਪਣੇ ਭੁੱਜ ਚੁੱਕੇ ਆ ਤੇ ਥੋੜੇ ਇਹ ਟਮਾਟਰਾਂ ਦੇ ਨਾਲ ਵੀ ਭੁੱਜ ਜਾਣੇ ਆ ਤੇ ਹੁਣ ਆਪਾਂ ਟਮਾਟਰ ਪਾ ਦਾਂਗੇ। ਦੋ ਆਪਾਂ ਟਮਾਟਰ ਪਾਏ ਆ ਤੇ ਤਿੰਨ ਆਪਾਂ ਪਿਆਜ਼ ਕੱਟੇ ਸੀਗੇ ਤੇ ਥੋੜਾ ਥੋੜਾ ਆਪਾਂ ਲਸਣ ਤੇ ਅਦਰਕ ਲਿਆ ਸੀਗਾ। ਹੁਣ ਆਪਾਂ ਸੇਕ ਲਵਾਵਾਂਗੇ। ਇਸ ਤੋਂ ਬਾਅਦ ਥੋੜਾ ਦੋ ਮਿੰਟ ਇਹਨੂੰ ਭੁੰਨਾਂਗੇ ਆਪਾਂ ਟਮਾਟਰਾਂ ਨੂੰ। ਉਸ ਤੋਂ ਬਾਅਦ ਫਿਰ ਆਪਾਂ ਮਸਾਲੇ ਐਡ ਕਰਾਂਗੇ। ਇੱਕ ਮਿੰਟ ਤੜਕਾ ਆਪਾਂ ਹੋਰ ਭੁੰਨਾਂਗੇ। ਓਨਾ ਟਾਈਮ ਆਪਾਂ ਤੁਹਾਨੂੰ ਵਿੱਚ ਦੀ ਬਾਹਰਲਾ ਵੀ ਵਿਊ ਦਿਖਾਉਂਦੇ ਆ। ਇਹ ਹੈ ਜੀ ਸਾਡੇ ਨਾਈਟ ਦਾ ਵਿਊ। ਰਾਤ ਹੋ ਚੁੱਕੀ ਆ ਤੇ ਟ੍ਰੈਫਿਕ ਦੇਖੋ, ਟ੍ਰੈਫਿਕ ਟ੍ਰੈਫਿਕ। ਏਦਾਂ ਲੱਗਦਾ ਕਿ ਦਸ ਗਿਆਰਾਂ ਦਾ ਟਾਈਮ ਹੋਏਗਾ, ਪਰ ਹਜੇ ਛੇ ਵੱਜ ਕੇ ਪੰਦਰਾਂ ਮਿੰਟ ਹੀ ਹੋਏ ਆ। ਤੇ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ, ਬਾਰਿਸ਼ ਵੀ ਹੋ ਰਹੀ ਆ, ਉੱਪਰੋਂ ਟ੍ਰੈਫਿਕ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਟ੍ਰੈਫਿਕ ਹੋਇਆ ਹੋਇਆ। ਨਾਈਟ ਦਾ ਵਿਊ ਸਾਡੇ ਬਹੁਤ ਹੀ ਸੋਹਣਾ ਆਉਂਦਾ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ। ਆਪਾਂ ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਪਹਿਲਾਂ ਨਮਕ ਐਡ ਕਰਾਂਗੇ, ਕਿਉਂਕਿ ਨਮਕ ਮੈਂ ਨਾ ਸ਼ਲਗਮਾਂ ਵਿੱਚ ਥੋੜਾ ਪਾਇਆ ਸੀਗਾ ਤੇ ਥੋੜਾ ਹੁਣ ਪਾਵਾਂਗੇ। ਗਰਮ ਮਸਾਲਾ ਆਪਾਂ ਆਪਣੀ ਮਰਜ਼ੀ ਅਨੁਸਾਰ ਕਰ ਸਕਦੇ ਹਾਂ, ਜੋ ਵੀ ਆਪਾਂ ਨੂੰ ਮਸਾਲੇ ਵਧੀਆ ਲੱਗਦੇ ਆ। ਇਹ ਧਨੀਆ ਪਾਊਡਰ ਹੋ ਗਿਆ। ਅਸੀਂ ਜ਼ਿਆਦਾਤਰ ਲਾਲ ਮਿਰਚ ਘੱਟ ਹੀ ਯੂਜ਼ ਕਰਦੇ ਹਾਂ, ਜ਼ਿਆਦਾਤਰ ਕਾਲੀ ਤੇ ਹਰੀ ਮਿਰਚ ਹੀ ਕਰਦੇ ਹਾਂ ਤੇ ਇਹਦੇ ਵਿੱਚ ਮੈਂ ਕਾਲੀ ਮਿਰਚ ਪਾਵਾਂਗੀ ਤੇ ਥੋੜਾ ਦਾਲਚੀਨੀ ਪਾਊਡਰ ਪਾਵਾਂਗੇ। ਇਹਨੂੰ ਮਿਕਸ ਕਰ ਲਾਂਗੇ। ਮਸਾਲਿਆਂ ਨੂੰ ਥੋੜਾ ਪਕਾਵਾਂਗੇ ਦੋ ਮਿੰਟ ਤੱਕ ਤੇ ਬਸ ਫਿਰ ਆਪਾਂ ਦਿਖਾਉਂਦੇ ਹਾਂ ਫਾਈਨਲੀ। ਮਸਾਲਾ ਆਪਣਾ ਭੁੱਜ ਚੁੱਕਿਆ, ਹੁਣ ਆਪਾਂ ਸ਼ਲਗਮਾਂ ਦੇ ਵਿੱਚ ਐਡ ਕਰਾਂਗੇ ਇਹਨੂੰ। ਇਹ ਹੈਗਾ ਆਪਣਾ ਜੋ ਸਾਗ ਤਿਆਰ ਹੋਇਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਤੜਕਾ। ਲਓ ਜੀ, ਆਪਾਂ ਮਿਕਸ ਕਰ ਲਵਾਂਗੇ। ਦੇਖਣ ਵਿੱਚ ਬਹੁਤ ਯਮੀ ਲੱਗ ਰਿਹਾ। ਡੁੱਬੋ ਮਤ ਕਰੋ। ਮਿਕਸ ਹੋ ਗਿਆ ਆਪਣਾ।
ਹੁਣ ਬਸ ਆਪਾਂ ਇੱਕ ਮਿੰਟ ਇਹਨੂੰ ਲਵਾਵਾਂਗੇ ਸੇਕ ਤੇ ਉਸ ਤੋਂ ਬਾਅਦ ਆਪਾਂ ਸਰਵ ਕਰ ਲਾਂਗੇ। ਲਓ ਜੀ, ਫਾਈਨਲ ਲੁੱਕ, ਆਪਣੀ ਪਲੇਟ ਰੈਡੀ ਹੋ ਗਈ ਆ ਤੇ ਤੁਸੀਂ ਦੇਖ ਸਕਦੇ ਹੋ ਸਾਗ ਬੜਾ ਹੀ ਟੇਸਟੀ ਲੱਗ ਰਿਹਾ। ਦੇਖੋ, ਅਜੇ ਮੈਂ ਟੇਸਟ ਨਹੀਂ ਕੀਤਾ ਤੇ ਬਹੁਤ ਯੰਮੀ ਲੱਗ ਰਿਹਾ। ਨਾਲ ਗਾਜਰ, ਮਟਰ, ਸੌਰੀ, ਮਿਰਚਾਂ ਤੇ ਅਦਰਕ ਦਾ ਅਚਾਰ, ਦਹੀਂ ਤੇ ਸਲਾਦ ਤੇ ਨਾਲ ਆਪਾਂ ਪੂਰੀਆਂ ਸਰਵ ਕੀਤੀਆਂ ਨੇ। ਲਓ ਲਓ ਜੀ, ਥਾਲੀ ਤਿਆਰ ਆ ਤੇ ਗਰਮਾ ਗਰਮ ਸਾਗ ਆ ਤੇ ਨਾਲ ਗਰਮਾ ਗਰਮ ਪੂਰੀਆਂ, ਨਾਲ ਆਪਾਂ ਵਿੱਚ ਮੱਖਣ ਪਾਇਆ। ਤੁਸੀਂ ਵੀ ਖਾਓ ਤੇ ਟੇਸਟ ਕਰੋ, ਬਣਾਓ ਤੇ ਖਾਓ ਤੇ ਦੱਸੋ ਸਾਨੂੰ ਕਿੱਦਾਂ ਦਾ ਲੱਗੀ।